ਇਹਨਾਂ ਦਿਨਾਂ ਦੇ ਵਿੱਚ ਇੱਕ ਐਡ ਤੁਸੀਂ ਅਖਬਾਰਾਂ ਦੇ ਵਿੱਚ ਦੇਖੀ ਹੋਊਗੀ ਕਿ ਕੋਲਡ ਚੇਨ ਸਿਸਟਮ ਦੇ ਉੱਤੇ subsidy, ਯਾਨੀ ਜੇਕਰ ਕਿਸੇ ਨੇ cold store ਲਗਾਉਣਾ ਹੈ ਜਾਂ ਕੋਲਡ ਚੈਂਬਰ ਵਗੈਰਾ ਲਗਾਉਣਾ ਹੈ ਤਾਂ ਉਹਦੇ ਲਈ subsidy ਦਿੱਤੀ ਜਾਊਗੀ ਤੇ ਇਹ subsidy ਲੈਣ ਦੇ ਲਈ ਬਾਗਬਾਨੀ ਵਿਭਾਗ ਨਾਲ ਸੰਪਰਕ ਕੀਤਾ ਜਾਵੇ। ਤਾਂ ਇਸ ਲਹਿਜੇ ਨਾਲ ਅਸੀਂ ਅੱਜ ਬਾਗਬਾਨੀ ਵਿਭਾਗ ਦੇ ਵਿੱਚ ਹਾਂ। ਸਾਡੇ ਨਾਲ ਨੇ ਪੰਜਾਬ ਦੇ ਬਾਗਬਾਨੀ ਵਿਭਾਗ ਦੇ ਡਾਇਰੈਕਟਰ ਡਾਕਟਰ ਗੁਰਕਮਲ ਸਿੰਘ ਜੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਇਹ ਕੋਲਡ ਚੇਨ ਸਿਸਟਮ ਹੈ ਕੀ ਤੇ ਕਿਵੇਂ ਇਹ 'ਤੇ subsidy ਕਿਸਾਨ ਜਾਂ ਕੋਈ ਹੋਰ ਸਨਅਤਕਾਰ ਜਾਂ ਕਿਵੇਂ subsidy ਲੈ ਸਕਦਾ ਹੈ। ਇਸ ਨਾਲ ਜਿਹੜਾ ਇਸ ਬਾਰੇ ਵਿਸਥਾਰ ਨਾਲ ਗੱਲਬਾਤ ਕਰਨ ਲਈ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਮੈਨੂੰ ਦੱਸੋ ਵੀ ਜਿਹੜਾ ਕੋਲਡ ਚੇਨ ਸਿਸਟਮ ਹੈ ਪੰਜਾਬ ਦੇ ਵਿੱਚ, ਇਹ ਕਿੰਨਾ ਕੁ ਸਫਲ ਹੈ ਜਾਂ ਕਿੰਨੀ ਕੁ ਲੋੜ ਹੈ ਤੇ ਕਿਸਾਨਾਂ ਲਈ ਕਿਵੇਂ ਜਿਹੜਾ ਇਹ ਲਾਹੇਵੰਦ ਹੈ?
ਇਹਦੇ ਵਿੱਚ ਜੀ ਪੰਜਾਬ ਵਿੱਚ ਇਸ ਵੇਲੇ ਕਰੀਬ 60 ਲੱਖ ਟਨ ਦੇ ਲਾਗੇ ਸਬਜ਼ੀਆਂ ਅਤੇ ਫਲ ਹੋ ਰਹੇ ਆ। ਫੂਡ ਗ੍ਰੇਨ ਕ੍ਰੌਪਸ ਨਾਲੋਂ, ਦਾਲਾਂ ਨਾਲੋਂ ਇਹਦਾ ਇਹ ਵਖਰੇਵਾਂ ਹੈ ਕਿ ਇਹ ਪੈਰੀਸ਼ੇਬਲ, ਨਾਸ਼ਵਾਨ ਜ਼ਿਆਦਾ ਆ। ਇਹਨਾਂ ਦੀ ਸ਼ੈਲਫ ਲਾਈਫ ਬੜੀ ਘੱਟ ਹੁੰਦੀ ਆ। ਤੁੜਾਈ ਜਾਂ ਹਾਰਵੈਸਟ ਤੋਂ ਬਾਅਦ ਛੇਤੀ ਖਰਾਬ ਹੋਣ ਦੇ ਚਾਂਸ ਹੁੰਦੇ ਆ। ਕੋਲਡ ਚੇਨ ਇੱਕ ਉਹ ਸਿਸਟਮ ਆ ਜਿਹਦੇ ਵਿੱਚ ਇਹਦੀ ਸ਼ੈਲਫ ਲਾਈਫ ਵੱਧ ਜਾਂਦੀ ਆ ਔਰ ਉਹਦੇ ਨਾਲ ਜਿਹੜੀ ਪੈਰੀਸ਼ੇਬਲ ਹੋਣ ਕਰਕੇ ਕਰੀਬ ਵੱਖ-ਵੱਖ ਰਿਪੋਰਟਾਂ ਮੁਤਾਬਕ 20 ਤੋਂ 30-35% ਤੱਕ ਵੀ ਇਹ ਖਰਾਬ ਹੋ ਜਾਂਦੇ ਆ ਮਨੁੱਖ ਦੀ ਖਪਤ ਤੋਂ ਪਹਿਲਾਂ, ਉਹਦੀ ਕਾਫੀ ਵੱਡੇ ਪੱਧਰ 'ਤੇ ਬੱਚਤ ਹੋ ਸਕਦੀ ਆ। ਉਹਦੇ ਵਿੱਚ ਕੋਲਡ ਚੇਨ ਸਿਸਟਮ ਬਹੁਤ ਸਹਾਈ ਹੁੰਦਾ। ਉਹਦੇ ਨਾਲ ਘੱਟ ਤਾਪਮਾਨ 'ਤੇ ਵੱਧ ਹਿਊਮਿਡਿਟੀ, ਨਮੀ ਦੇ ਉੱਪਰ ਇੱਕ ਮਾਹੌਲ ਬਣਾ ਕੇ ਆਪਾਂ ਫਲ ਸਬਜ਼ੀਆਂ ਨੂੰ ਲੰਮਾ ਸਮਾਂ ਸਟੋਰ ਕਰ ਸਕਦੇ ਹਾਂ ਔਰ ਉਹਦੀ ਵੈਲਿਊ ਜਿੰਨੀ ਅਸੀਂ ਅਰਨ ਕਰਦੇ ਹਾਂ ਸਟੋਰੇਜ ਤੋਂ ਬਾਅਦ, ਉਹਦਾ ਸਾਰਿਆਂ ਨੂੰ ਫਾਇਦਾ ਹੁੰਦਾ। ਉਹ ਪੈਦਾਵਾਰ ਕਰਨ ਵਾਲੇ ਨੂੰ ਵੀ ਫਾਇਦਾ ਹੈ, ਸਮਾਜ ਨੂੰ ਐਜ਼ ਏ ਹੋਲ ਫਾਇਦਾ, ਕਿਉਂਕਿ ਇਹ ਨਿਊਟ੍ਰੀਸ਼ਨ ਵਾਲੀਆਂ ਫਲ ਸਬਜ਼ੀਆਂ ਹਰੇਕ ਦੇ ਖਪਤ ਵਾਸਤੇ ਉਹਨਾਂ ਦੇ ਕੋਲ ਪਹੁੰਚਦੀਆਂ।
ਤੇ ਜਿਹੜਾ ਆਮ ਕਿਸਾਨ ਆ, ਜਿਹੜਾ ਸਬਜ਼ੀ ਇਹ ਪੈਦਾ ਕਰ ਰਿਹਾ ਜਾਂ ਫਲ ਦੀ ਪੈਦਾਵਾਰ ਕਰ ਰਿਹਾ ਹੈ ਜਾਂ ਕੁਝ ਹੋਰ ਇਸ ਤਰ੍ਹਾਂ ਦੀ ਚੀਜ਼ਾਂ ਨੇ, ਤਾਂ ਉਹ ਕਿਵੇਂ ਕੋਲਡ ਚੇਨ ਸਿਸਟਮ ਨਾਲ ਜੁੜ ਸਕਦਾ ਹੈ ਜਾਂ ਕਿਵੇਂ ਜਿਹੜਾ ਉਸ ਤੋਂ ਜਿਹੜਾ ਫਾਇਦਾ ਉਠਾ ਸਕਦਾ ਹੈ?
ਹਾਂ, ਕੋਲਡ ਚੇਨ ਸਿਸਟਮ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਅਸੀਂ ਹਾਰਵੈਸਟਿੰਗ ਕਰਦੇ ਹਾਂ, ਫਲ ਸਬਜ਼ੀਆਂ ਤੋੜਦੇ ਹਾਂ, ਉਸ ਤੋਂ ਬਾਅਦ ਪ੍ਰੀ ਕੂਲਿੰਗ ਦੀ ਲੋੜ ਪੈਂਦੀ ਆ। ਪ੍ਰੀ ਕੂਲਿੰਗ ਵਾਸਤੇ ਇਹ ਹੁੰਦਾ ਕਿ ਜੋ ਤਾਪਮਾਨ ਬਾਹਰ ਹੈ ਉਹਨੂੰ ਆਪਾਂ ਘੱਟ ਤਾਪਮਾਨ ਦੇ ਉੱਪਰ ਸਬਜ਼ੀਆਂ ਫਲਾਂ ਨੂੰ ਲੈ ਕੇ ਆਉਣਾ। ਉਹ ਪ੍ਰੀ ਕੂਲਿੰਗ ਦੀ ਫੈਸਿਲਿਟੀ ਅਸੀਂ 35% subsidy ਨਾਲ ਦਿੰਦੇ ਹਾਂ ਅਤੇ ਕਰੀਬ 25 ਲੱਖ ਦਾ ਜਿਹੜਾ ਪ੍ਰੀ ਕੂਲਿੰਗ ਯੂਨਿਟ 6 ਟਨ ਦੀ ਕਪੈਸਿਟੀ ਵਾਲਾ, ਉਹ ਕੋਈ ਵੀ ਫਾਰਮਰ ਚਾਹੇ ਉਹ ਲੈ ਸਕਦੇ ਆ ਜਾਂ ਕੋਈ ਵੀ ਜਿਹੜਾ ਐਂਟਰਪ੍ਰਨਿਓਰ ਉਹ ਲੈ ਸਕਦਾ।
ਤੇ ਇਹਦੇ ਵਿੱਚ ਮੈਂ ਗੱਲ ਕਰਨਾ ਚਾਹਾਂਗਾ ਵੀ ਜਿਹੜੇ ਇਹ ਕਿਹਾ ਜਾਂਦਾ ਹੈ ਕਿ ਕੋਲਡ ਚੇਨ ਸਿਸਟਮ ਲਗਾਉਣ ਦੇ ਲਈ subsidy ਦਿੱਤੀ ਜਾਊਗੀ।
ਹਾਂਜੀ,
ਇਹਦੇ ਬਾਰੇ ਥੋੜ੍ਹਾ ਵਿਸਥਾਰ ਨਾਲ ਦੱਸਿਆ ਜਾਵੇ ਵੀ ਕੋਲਡ ਚੇਨ ਸਿਸਟਮ ਜੇਕਰ ਕਿਸੇ ਕਿਸਾਨ ਨੇ ਜਾਂ ਕਿਸੇ ਨੇ ਵੀ ਲਗਾਉਣਾ ਹੈ ਤਾਂ ਉਹ 'ਤੇ ਕਿੰਨੀ subsidy ਹੈ ਅਤੇ ਕੀ ਪ੍ਰੋਸੀਜਰ ਹੈ, ਕੀ ਪ੍ਰਕਿਰਿਆ ਉਹਦੀ ਸਰ?
ਉਹ 'ਚ ਇਸ ਤਰ੍ਹਾਂ ਹੁੰਦਾ ਕਿ ਸਾਡੇ ਹਰ ਬਲਾਕ 'ਚ ਬਾਗਬਾਨੀ ਵਿਕਾਸ ਅਫਸਰ ਦੀ ਪੋਸਟ ਆ, ਉਹਨਾਂ ਨੂੰ ਸੰਬੰਧਿਤ ਕਿਸਾਨ ਜਾਂ ਐਂਟਰਪ੍ਰੈਨਿਓਰ, ਸਨਅਤਕਾਰ ਕੋਈ ਵੀ ਮਿਲ ਸਕਦਾ ਔਰ ਉਹ ਤੁਹਾਨੂੰ ਸਾਰਾ ਪ੍ਰੋਸੀਜਰ ਦੱਸਦੇ ਆ ਕਿ ਉਹ ਐਪਲੀਕੇਸ਼ਨ ਫਾਰਮ ਦੇਣਗੇ ਕਿ ਉਹ ਕਿੰਨੇ ਥਾਂ 'ਤੇ ਕਿਸ ਜਗ੍ਹਾ 'ਤੇ ਲਾਉਣਾ ਚਾਹੁੰਦਾ, ਉਹਦੀ ਰਿਕੁਆਇਰਮੈਂਟ ਕਾਗਜ਼ ਪੱਤਰ ਦੀ ਕੋਈ ਫਰਦ ਉਹ ਲੈ ਕੇ ਉਸ ਤੋਂ ਬਾਅਦ ਐਪਲੀਕੇਸ਼ਨ ਭਰਨ ਤੋਂ ਬਾਅਦ ਉਹ subsidy ਦਾ ਮਤਲਬ ਹੱਕਦਾਰ ਬਣ ਸਕਦਾ। ਉਹ ਅਪਲਾਈ ਕਰਦਾ ਔਰ ਉਹ 'ਚ ਇੰਸਪੈਕਸ਼ਨ ਹੁੰਦੀ ਆ ਬਣਾਉਣ ਤੋਂ ਬਾਅਦ ਜਾਂ ਖਰੀਦਣ ਤੋਂ ਬਾਅਦ, ਉਹਦੀਆਂ ਸਪੈਸੀਫਿਕੇਸ਼ਨਾਂ ਸਾਰੀਆਂ ਭਾਰਤ ਸਰਕਾਰ ਦੁਆਰਾ ਤੈਅ ਆ। cold store ਬਣਾਉਣਾ ਜਾਂ ਪ੍ਰੀ ਕੂਲਿੰਗ ਯੂਨਿਟ ਲੈਣਾ ਜਾਂ ਤੁਸੀਂ ਰਾਈਪਨਿੰਗ ਚੈਂਬਰ ਬਣਾਉਣੇ ਆ ਜਾਂ ਤੁਸੀਂ ਕੋਈ ਪੈਕ ਹਾਊਸ ਬਣਾਉਣਾ, ਉਹਦੀਆਂ ਸਾਰੀਆਂ ਸਪੈਸੀਫਿਕੇਸ਼ਨਸ ਜਿਹੜੀਆਂ ਉਹ ਸਾਡੇ ਦਫ਼ਤਰ ਤੋਂ ਮਿਲ ਸਕਦੀਆਂ, ਅਵੇਲੇਬਲ ਨੇ। ਉਹਦੇ ਮੁਤਾਬਕ ਕੁਛ ਚੀਜ਼ਾਂ ਇੱਦਾਂ ਦੀਆਂ ਜਿਹੜੀਆਂ ਕਿ ਬੈਂਕ ਨਾਲ ਸੰਬੰਧਿਤ ਆ, ਕ੍ਰੈਡਿਟ ਲਿੰਕਡ ਆ subsidy. cold store ਬਣਾਉਣਾ ਤਾਂ ਤੁਹਾਨੂੰ ਬੈਂਕ ਤੋਂ ਅਪਰੇਜ਼ ਕਰਾਉਣਾ ਪਏਗਾ ਪਹਿਲਾਂ। ਸੋ ਉਹ ਸਾਡੇ ਦਫ਼ਤਰ ਵਿੱਚੋਂ ਦੱਸਤਾ ਜਾਂਦਾ ਉਹਨਾਂ ਨੂੰ, ਉਹ ਫਿਰ ਬੈਂਕ ਤੋਂ ਅਪਰੇਜ਼ ਕਰਾ ਕੇ ਲੋਨ ਵੀ ਲੈ ਲੈਂਦੇ ਆ। ਔਰ credit link back ended subsidy ਹੈ ਕਿ ਅਸੀਂ ਡਾਇਰੈਕਟ subsidy ਬੈਂਕ ਨੂੰ ਦੇਣੀ ਹੁੰਦੀ ਹੈ, ਉਹ ਉਸ ਕਿਸਾਨ ਦੇ ਖਾਤੇ 'ਚ ਉਸ ਬੈਂਕ ਵਿੱਚ ਚਲੇ ਜਾਂਦੀ ਹੈ ਔਰ ਉਹਦਾ ਉਹਨੂੰ ਫਾਇਦਾ ਹੁੰਦਾ।
ਤੇ ਕਿੰਨੀ ਕੁ subsidy ਹੈ ਵੱਖ-ਵੱਖ ਜਿਹੜਾ ਚੇਨ ਸਿਸਟਮ ਦੇ ਵਿੱਚ?
ਜਿਸ ਤਰ੍ਹਾਂ ਕਿ ਪ੍ਰੀ ਕੂਲਿੰਗ ਬਾਰੇ ਮੈਂ ਦੱਸਿਆ, ਹਾਰਵੈਸਟਿੰਗ ਤੋਂ ਬਾਅਦ ਉਹਦੇ 'ਤੇ 35% subsidy ਆ। ਉਸ ਤੋਂ ਬਾਅਦ ਜੇ ਤੁਸੀਂ ਕੋਈ ਪੈਕ ਹਾਊਸ ਬਣਾਉਣਾ ਆਪਣੇ ਫਾਰਮ ਦੇ ਉੱਪਰ, ਤਾਂ ਕਿ ਤੁਸੀਂ ਇੱਕਦਮ ਤੁੜਾਈ ਕਰਨ ਤੋਂ ਬਾਅਦ ਤੁਸੀਂ ਪੈਕ ਹਾਊਸ ਲਿਆ ਕੇ ਉਹਨਾਂ ਨੂੰ ਸੋਰਟਿੰਗ ਕਰਨੀ ਆ, ਵੱਖ-ਵੱਖ ਮਾੜੀ ਚੀਜ਼ ਕੱਢਣੀ ਆ, ਉਹਦੇ ਵਾਸਤੇ 50% subsidy, ਯਾਨੀ ਕਿ 4 ਲੱਖ ਰੁਪਏ 'ਚ ਪੈਕ ਹਾਊਸ ਬਣਦਾ, 2 ਲੱਖ ਰੁਪਈਆ subsidy ਅਸੀਂ ਕਿਸਾਨ ਦੇ ਅਕਾਊਂਟ 'ਚ ਔਨਲਾਈਨ ਸਿੱਧੀ ਪਾਉਂਦੇ ਹਾਂ। ਔਰ ਉਹ ਸਾਈਜ਼ ਵੀ ਉਹਦਾ ਪੈਕ ਹਾਊਸ ਦਾ 9 ਮੀਟਰ ਬਾਈ 6 ਮੀਟਰ ਜਾਂ 30 ਫੁੱਟ ਬਾਈ 20 ਫੁੱਟ ਦਾ ਹੁੰਦਾ। ਉਹਦੀਆਂ ਸਪੈਸੀਫਿਕੇਸ਼ਨਾਂ ਪਹਿਲਾਂ ਤੈਅ ਕੀਤੀਆਂ ਆ। ਪੈਕ ਹਾਊਸ ਤੋਂ ਬਾਅਦ ਮਤਲਬ ਸਾਡਾ ਰਾਈਪਨਿੰਗ ਚੈਂਬਰ ਵੀ ਬਣਦੇ ਆ, cold store ਵੀ ਬਣਦੇ ਆ। cold store ਦੋ ਕਿਸਮ ਦੇ ਹੈ। ਇੱਕ cold store ਆ ਜਿਹੜੇ ਦੇ ਵੱਡੇ ਚੈਂਬਰ ਆ, ਉਹਦੇ 'ਤੇ 8000 ਰੁਪਇਆ ਪਰ ਟਨ ਦੇ ਹਿਸਾਬ ਨਾਲ ਟੋਟਲ ਕੀਮਤ ਹੁੰਦੀ ਆ, ਉਹ 'ਤੇ 35% subsidy ਆ। ਅਤੇ ਔਰ ਜਿਹੜਾ ਛੋਟੇ ਚੈਂਬਰਾਂ ਵਾਲਾ ਟਾਈਪ 2 ਦਾ ਸਟੋਰ ਕਹਿੰਦੇ ਆ, ਉਹ 250 ਟਨ ਤੋਂ ਥੱਲੇ 6 ਚੈਂਬਰ ਬਣਾਉਣੇ ਹੁੰਦੇ ਆ, ਉਹਦੇ ਉੱਪਰ 10,000 ਰੁਪਈਆ ਪਰ ਟਨ ਦੇ ਹਿਸਾਬ ਨਾਲ ਮੰਨ ਕੇ 35% subsidy ਆਉਂਦੀ ਆ। ਸੋ ਉਹ subsidy ਦਾ ਜੋ ਮੈਂ ਢੰਗ ਦੱਸਿਆ, ਜਦੋਂ ਸਾਡੀ ਇੰਸਪੈਕਸ਼ਨ ਹੋ ਜਾਂਦੀ ਆ, ਕ੍ਰੈਡਿਟ ਲਿੰਕ ਬੈਕ ਐਂਡਡ, ਅਸੀਂ ਸਿੱਧਾ ਫਾਰਮਰ ਦੇ ਜਾਂ ਜਿਹਨੇ ਵੀ ਸਟੋਰ ਲਾਇਆ ਉਹਦੇ ਖਾਤੇ ਵਿੱਚ ਸਿੱਧਾ ਉਹ ਪਾ ਦਿੰਦੇ ਆ। ਫਿਰ ਰਾਈਪਨਿੰਗ ਚੈਂਬਰ ਦੀ ਬੜੀ ਲੋੜ ਹੈ, ਕਿਉਂਕਿ ਆਪਾਂ ਦੇਖਦੇ ਹਾਂ ਪਪੀਤਾ, ਮਤਲਬ ਵੱਖ-ਵੱਖ ਚੀਜ਼ਾਂ ਜਿਹੜੀਆਂ ਆਪਾਂ ਕੇਲੇ ਆ, ਉਹ ਸਾਰੇ ਰਾਈਪਨਿੰਗ ਹੁੰਦੀ ਆ। ਪੁਰਾਣੇ ਸਮੇਂ ਦੇ ਵਿੱਚ ਪਹਿਲਾਂ ਚੱਲਦਾ ਸੀ ਕਿ ਮਸਾਲੇ ਨਾਲ ਪਕਾਉਂਦੇ ਸੀ, ਕੈਲਸ਼ੀਅਮ ਕਾਰਬਾਈਡ ਸੀ, ਉਹ 'ਚ ਨੁਕਸ ਆਉਂਦੇ ਸੀਗੇ, ਸਿਹਤ ਵਾਸਤੇ ਹੈਜ਼ਰਡਸ ਆ, ਚੰਗਾ ਨਹੀਂ। ਉਹ ਬੈਨ ਹੋਇਆ ਅਤੇ ਅਸੀਂ ਰਾਈਪਨਿੰਗ ਚੈਂਬਰ ਬਣਾਉਣੇ ਵਧਾ ਦਿੱਤੇ।
ਉਹਦੇ 'ਚ ਰਾਈਪਨਿੰਗ ਚੈਂਬਰ 'ਚ ਐਥਲੀਨ ਗੈਸ, ਨੈਚੁਰਲ ਗੈਸ ਹੁੰਦੀ ਆ, ਉਹਦੇ ਰਾਹੀਂ ਇਹ ਫਲ ਪੱਕਦੇ, ਉਹ ਤੁਹਾਡੀ ਸਿਹਤ ਲਈ ਚੰਗੇ ਆ, ਮਾੜੇ ਨਹੀਂ। ਸੋ ਉਹ ਰਾਈਪਨਿੰਗ ਚੈਂਬਰ ਨੂੰ ਬਣਾਉਣ ਵਾਸਤੇ ਵੀ ਅਸੀਂ 35% subsidy ਦਿੰਦੇ ਹਾਂ। ਸੋ ਨਾਲ ਦੀ ਨਾਲ ਅਸੀਂ ਕਈ ਵਾਰ ਜਦੋਂ ਸਟੋਰ ਦੇ ਉੱਪਰੋਂ ਅਸੀਂ ਦੂਰ ਦੁਰਾਡੇ ਕਿਤੇ ਮੰਡੀਆਂ ਦੇ ਵਿੱਚ ਫਲ ਸਬਜ਼ੀਆਂ ਲੈ ਕੇ ਜਾਣਾ, ਉਹਦੇ ਵਾਸਤੇ ਰੈਫਰੀਜਰੇਟਡ ਵੈਨ ਹੁੰਦੀ ਆ। ਉਹ ਰੈਫਰੀਜਰੇਟਡ ਵੈਨ ਉੱਪਰ ਵੀ ਸਾਡੀ 35% subsidy ਆ, ਉਹ 26 ਲੱਖ ਦੀ ਆਉਂਦੀ ਹੈ ਜੇ 9 ਟਨ ਕਪੈਸਿਟੀ ਦੀ ਹੋਵੇ। ਜੇ ਕਿਸੇ ਨੇ ਥੋੜ੍ਹੀ ਛੋਟੀ ਬਣਾਉਣੀ, ਉਹ ਪ੍ਰੋ ਰੇਟਾ ਬੇਸਿਸ 'ਤੇ ਉਹਨਾਂ ਘੱਟ ਹੋ ਸਕਦੇ ਪੈਸੇ, ਉਹਦੇ ਉੱਪਰ ਵੀ 35% subsidy ਆ। ਸੋ ਹਾਰਵੈਸਟਿੰਗ ਤੋਂ ਲੈ ਕੇ ਖਪਤਕਾਰ ਤੱਕ ਪਹੁੰਚਣ ਤੱਕ ਉਹ ਸਾਰਾ ਸਿਸਟਮ ਹੈ, ਸਰਕਾਰ ਵੱਲੋਂ ਉਹ 'ਤੇ ਮਦਦ ਲਗਾਤਾਰ ਦਿੱਤੀ ਜਾ ਰਹੀ।
ਤੇ ਤੁਹਾਡੇ ਮੁਤਾਬਕ ਜੇ ਆਪਾਂ ਗੱਲ ਕਰਨੀ ਹੋਵੇ, ਜੇ ਕੋਈ ਆਮ ਕਿਸਾਨ ਜਾਂ ਗਰੁੱਪ ਬਣਾ ਕੇ ਕੋਈ subsidy ਲੈਣਾ ਚਾਹੁੰਦਾ ਹੋਵੇ ਜਾਂ ਕੋਲਡ ਚੇਨ ਸਿਸਟਮ ਬਣਾਉਣਾ ਚਾਹੁੰਦਾ, ਤਾਂ ਉਹਨੂੰ ਕਿਹੜਾ ਉਹਦੇ ਲਈ ਫਾਇਦੇਮੰਦ ਹੋਊਗਾ, ਕਿਸ ਪੱਧਰ ਦਾ ਉਹਨੂੰ ਬਣਾਉਣਾ ਚਾਹੀਦਾ ਹੈ?
ਉਹ ਇਸ ਗੱਲ 'ਤੇ ਮੁਨੱਸਰ ਆ ਕਿ ਕਿਸਾਨਾਂ ਦਾ ਗਰੁੱਪ ਕਿੱਡਾ ਕੁ ਵੱਡਾ ਹੈ, ਉਹਨਾਂ ਕੋਲ ਕੈਪੀਟਲ ਕਿੰਨਾ ਕੁ ਹੈ, ਕਿੰਨਾ ਕੁ ਉਹਨਾਂ ਕੋਲ ਰਾ ਮਟੀਰੀਅਲ ਆ ਜਿਹੜਾ ਉਹਨਾਂ ਨੇ ਰੱਖਣਾ ਸਟੋਰ ਦੇ ਵਿੱਚ। ਉਹ ਗਰੁੱਪ ਦੇ ਉੱਪਰ ਡਿਪੈਂਡ ਕਰਦਾ। ਛੋਟਾ ਸਟੋਰ ਵੀ ਬਣ ਸਕਦਾ, ਵੱਡਾ ਵੀ ਬਣ ਸਕਦਾ। ਪ੍ਰੀ ਕੂਲਿੰਗ ਜ਼ਰੂਰ ਉਹਨਾਂ ਨੂੰ ਲੈਣੀ ਚਾਹੀਦੀ ਹੈ। ਉਹ 'ਚ ਜੋ ਫੈਸਿਲਿਟੀਜ਼ ਮੈਂ ਦੱਸੀਆਂ, ਸਾਰੀਆਂ ਦੀਆਂ ਸਾਰੀਆਂ ਉਹਨਾਂ ਵਾਸਤੇ ਵੀ ਅਵੇਲੇਬਲ ਹੈਗੀਆਂ। ਇਸ ਵੇਲੇ ਪੰਜਾਬ ਵਿੱਚ ਕਰੀਬ 559 cold store ਜਿਹੜੇ ਉਹ ਲੱਗ ਚੁੱਕੇ ਆ। ਨੈਸ਼ਨਲ ਹਾਰਟੀਕਲਚਰ ਮਿਸ਼ਨ ਤਹਿਤ ਅਸੀਂ ਪਿਛਲੇ ਕਰੀਬ 9-10 ਸਾਲ ਦੇ ਵਿੱਚ 139 cold store ਬਣਾਏ ਆ। ਕੋਲਡ ਸਟੋਰਾਂ ਦੇ ਉੱਪਰ ਕਰੀਬ 91 ਕਰੋੜ ਰੁਪਏ ਦੀ subsidy ਅਸੀਂ ਦੇ ਚੁੱਕੇ ਹਾਂ। ਇਸੇ ਤਰ੍ਹਾਂ ਜਿਹੜੇ ਬਾਕੀ ਦੇ ਪ੍ਰੀ ਕੂਲਿੰਗ, ਰਾਈਪਨਿੰਗ ਚੈਂਬਰ, ਦੂਸਰੇ ਸਿਸਟਮ ਹੈਗੇ ਆ ਪੋਸਟ ਹਾਰਵੈਸਟ ਮੈਨੇਜਮੈਂਟ ਦੇ, ਉਹਦੇ ਉੱਪਰ ਵੀ ਅਸੀਂ ਕੋਈ 12-14 ਕਰੋੜ ਦੀ subsidy ਦੇ ਚੁੱਕੇ ਹਾਂ ਹੁਣ ਤੱਕ। ਯਾਨੀ 100 ਕਰੋੜ ਤੋਂ ਉੱਪਰ ਵੱਧ ਮਦਦ ਕਰਕੇ ਅਸੀਂ ਕੋਲਡ ਚੇਨ ਦੇ ਸਿਸਟਮ ਨੂੰ ਕਾਫੀ ਮਜ਼ਬੂਤ ਕੀਤਾ। ਹੁਣ ਨਵੀਂ ਸਾਡੀ ਪਾਲਿਸੀ ਇਹ ਹੈ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਛੋਟੇ ਚੈਂਬਰ ਵਾਲੇ ਸਟੋਰ ਵੱਧ ਬਣਨ, ਕਿਉਂਕਿ ਹਰ ਫਲ ਸਬਜ਼ੀ ਨੂੰ ਇੱਕੋ ਟੈਂਪਰੇਚਰ 'ਤੇ ਇੱਕੋ ਨਮੀ ਦੇ ਉੱਪਰ ਇੱਕ ਥਾਂ ਨਹੀਂ ਰੱਖਿਆ ਜਾ ਸਕਦਾ। ਸੋ ਮਾਹਰਾਂ ਦੀ ਰਾਏ ਮੁਤਾਬਕ, ਜੋ ਉਹਨਾਂ ਨੇ ਖੋਜਾਂ ਕੀਤੀਆਂ ਉਹਦੇ ਮੁਤਾਬਕ, ਵੱਖ-ਵੱਖ ਫਲ ਸਬਜ਼ੀਆਂ ਨੂੰ ਵੱਖ-ਵੱਖ ਤਾਪਮਾਨ ਅਤੇ ਵੱਖ-ਵੱਖ ਹਿਊਮਿਡਿਟੀ 'ਤੇ ਰੱਖਿਆ ਜਾਂਦਾ ਔਰ ਉਹਨਾਂ 'ਚੋਂ ਕੁਛ ਫਲ ਸਬਜ਼ੀਆਂ ਇੱਕ ਦੂਜੇ ਨਾਲ ਕੰਪੈਟੀਬਲ ਵੀ ਨਹੀਂ ਹੈ, ਉਹਨਾਂ ਨੂੰ ਇਕੱਠੇ ਵੀ ਨਹੀਂ ਰੱਖ ਸਕਦੇ। ਇੱਕ ਸਬਜ਼ੀ, ਇੱਕ ਫਲ ਇੱਕ ਗੈਸ ਪ੍ਰੋਡਿਊਸ ਕਰਦਾ, ਦੂਜੀ ਦੂਜੀ ਕਰਦੀ। ਇਸ ਕਰਕੇ ਉਹਦਾ ਵੀ ਇੱਕ ਸਿਸਟਮ ਬਣਿਆ ਆ ਕਿ ਛੋਟੇ ਚੈਂਬਰਾਂ 'ਚ ਆਪਾਂ ਕੰਪੈਟੀਬਲ ਸਬਜ਼ੀਆਂ ਜਾਂ ਇੱਕ ਕਿਸਮ ਦੀ ਸਬਜ਼ੀ ਜਾਂ ਫਲ ਉਹ ਰੱਖ ਸਕਦੇ ਹਾਂ। ਉਹ ਸਟੋਰਾਂ ਦੇ ਉੱਪਰ subsidy 35% ਆ, ਪਰ ਉਹਨਾਂ ਦੀ ਕਿਉਂਕਿ ਖਰਚਾ ਵੱਧ ਆਉਂਦਾ, ਇਸ ਕਰਕੇ 8000 ਪਰ ਟਨ ਦੀ ਬਜਾਏ 10,000 ਪਰ ਟਨ ਕੁੱਲ ਕੀਮਤ ਉਹਦੀ ਮਿੱਥੀ ਗਈ ਹੈ।
ਤੇ ਛੋਟੇ ਚੈਂਬਰ ਦਾ ਕਿੰਨਾ ਕੁ ਖਰਚਾ ਆ ਜਾਂਦਾ ਹੈ ਤੇ ਜੇ ਆਪਾਂ ਗੱਲ ਕਰੀਏ?
ਉਹਦਾ ਛੋਟਾ ਚੈਂਬਰ ਜਿਹੜਾ ਬਣਾਉਂਦੇ ਆ, ਉਹ 'ਤੇ 10,000 ਇੱਕ ਟਨ ਦਾ ਖਰਚਾ ਆਉਂਦਾ। ਮਤਲਬ ਉਹ 'ਚ ਜਿੰਨੇ ਟਨ ਦਾ, 1000 ਟਨ ਦਾ ਬਣਾਉਣਾ, 5000, 4000 ਟਨ ਦਾ ਬਣਾਉਣਾ, ਉਹਦੇ ਮੁਤਾਬਕ ਜਿੰਨੇ ਚੈਂਬਰ ਬਣ ਜਾਣਗੇ, 10,000 ਟਨ ਦੇ ਹਿਸਾਬ ਨਾਲ ਮੰਨ ਕੇ ਉਹਨੂੰ 35% subsidy ਦਿੱਤੀ ਜਾਊਗੀ।
ਅੱਛਾ, ਜਿਹੜੀ ਤੁਸੀਂ ਕਹਿ ਰਹੇ ਸੀ ਪ੍ਰੀ ਕੂਲਿੰਗ ਸਿਸਟਮ ਦੀ ਗੱਲ ਕਰ ਰਹੇ ਸੀ ਵੀ ਉਹ ਕਿਸਾਨ ਨੂੰ ਜ਼ਰੂਰ ਲਗਾਉਣਾ ਚਾਹੀਦਾ, ਤੇ ਉਹਦੇ ਬਾਰੇ ਥੋੜ੍ਹਾ ਡਿਟੇਲ ਹੋਰ ਦੱਸੋ ਵੀ ਉਹਦੇ ਲਈ ਕਿੰਨਾ ਕੁ ਖਰਚਾ ਆ ਜਾਂਦਾ ਪ੍ਰੀ ਕੂਲਿੰਗ ਸਿਸਟਮ ਲਗਾਉਣ ਦੇ ਲਈ ਤੇ ਕਿੰਨੀ ਕੁ subsidy ਬਣ ਜਾਂਦੀ?
ਹਾਂ, ਪ੍ਰੀ ਕੂਲਿੰਗ ਦਾ ਸਿਸਟਮ ਸਾਡਾ ਹੈ ਵੀ ਆਪਾਂ 26 ਟਨ ਦੀ 26 ਲੱਖ ਰੁਪਈਆ 9 6 ਟਨ ਦੀ ਕਪੈਸਿਟੀ ਵਾਸਤੇ ਆਉਂਦਾ। ਜਿਸ ਤਰ੍ਹਾਂ ਹੁਣ ਸਾਡੀ ਕਿੰਨੂ ਦੀ ਐਕਸਪੋਰਟ ਇਸ ਸਾਲ ਵੱਡੇ ਪੱਧਰ 'ਤੇ ਸ਼ੁਰੂ ਹੋ ਚੁੱਕੀ ਆ, ਇਹ ਰਸ਼ੀਆ ਨੂੰ, ਯੂਕਰੇਨ, ਦੁਬਈ, ਸਾਊਦੀ ਅਰੇਬੀਆ, ਬੰਗਲਾਦੇਸ਼ ਵੱਡੇ ਪੱਧਰ 'ਤੇ ਜਾਣਾ ਸ਼ੁਰੂ ਹੋ ਗਿਆ। ਅਬੋਹਰ ਏਰੀਏ ਤੋਂ, ਹੁਸ਼ਿਆਰਪੁਰ ਤੋਂ ਵੀ ਸ਼ੁਰੂ ਹੋ ਰਿਹਾ ਜੀ। ਸੋ ਉਹਦੇ ਵਾਸਤੇ ਸਭ ਤੋਂ ਵੱਧ ਲੋੜ ਸੀ ਹਾਰਵੈਸਟ ਕਰਨ ਤੋਂ ਬਾਅਦ ਕਿੰਨੋ ਉਹ ਪ੍ਰੀ ਕੂਲ ਕੀਤਾ ਜਾਵੇ। ਸੋ ਉਹ ਪ੍ਰੀ ਕੂਲਿੰਗ ਦੀਆਂ ਫੈਸਿਲਿਟੀ ਸਾਨੂੰ ਹੋਰ ਵਧਾਉਣ ਦੀ ਲੋੜ ਆ, ਕਿਉਂਕਿ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਐਕਸਪੋਰਟ ਕਿੰਨੂ ਸੰਤਰੇ ਦੀ ਬਹੁਤ ਤੇਜ਼ੀ ਨਾਲ ਵਧਣੀ ਆ। ਉਹ 'ਚ ਜ਼ਿਕਰਯੋਗ ਹੈ ਕਿ ਦੂਰ ਦੀਆਂ ਮੰਡੀਆਂ 'ਚ ਜਾਣ ਵਾਸਤੇ, ਫੋਰ ਐਗਜ਼ਾਮਪਲ ਕਿੰਨੂ ਨੂੰ ਆਪਾਂ ਰਸ਼ੀਆ ਭੇਜਣਾ ਅਤੇ ਕਰੀਬ 40 ਦਿਨ ਲੱਗ ਜਾਂਦੇ ਆ। ਜੇ ਆਪਾਂ ਸ਼ਿਪ ਰਾਹੀਂ ਭੇਜ ਰਹੇ ਹਾਂ ਤਾਂ 32 ਤੋਂ 35 ਦਿਨ ਤਾਂ ਸ਼ਿਪ ਦੇ ਵਿੱਚ ਹੀ ਲੱਗਦੇ ਆ। ਬਾਕੀ ਤੁੜਾਈ ਤੋਂ ਬਾਅਦ ਅਸੀਂ ਜਿਹੜਾ ਉਹਨੂੰ ਬੰਦਰਗਾਹ ਤੱਕ ਲੈ ਕੇ ਜਾਣਾ, ਬੰਬੇ ਜਾਂ ਗੁਜਰਾਤ ਲੈ ਕੇ ਜਾਵਾਂਗੇ ਕੰਡਲਾ, ਸੋ ਉੱਥੋਂ ਜਾਣ ਦਾ ਵੀ ਟਾਈਮ ਆਉਂਦਾ। ਸੋ 40 ਦਿਨ ਦੇ ਕਰੀਬ ਇਹ ਜੇ ਆਪਾਂ ਚਾਹੀਏ ਵੀ ਬਿਨਾਂ ਪ੍ਰੀ ਕੂਲ ਕੀਤਿਆਂ ਜਾਂ ਬਿਨਾਂ ਉਹਨੂੰ ਠੰਡ ਦੇ ਵਿੱਚ ਰੱਖ ਕੇ, ਸਟੋਰੇਜ ਤੋਂ ਬਿਨਾਂ ਜਾਂ ਲੋ ਟੈਂਪਰੇਚਰ ਤੋਂ ਬਿਨਾਂ, ਉਹ ਐਡੀ ਦੂਰ ਨਹੀਂ ਪਹੁੰਚ ਸਕਦਾ। ਉਹ ਸਾਡੇ ਜਿਹੜੇ ਹੁਣ ਪਹਿਲੇ ਕੰਟੇਨਰ ਉਹ ਰਸ਼ੀਆ ਔਰ ਦੁਬਈ ਪਹੁੰਚੇ ਆ, ਉਹ ਬਹੁਤ ਸਕਸੈਸਫੁਲੀ ਪਹੁੰਚੇ ਔਰ ਉਹਦੀ ਕੁਆਲਿਟੀ ਬਿਹਤਰੀਨ ਮੰਨੀ ਗਈ ਆ ਉੱਥੇ। ਜਿੰਨਾ ਕਿੰਨੂ ਪਹਿਲਾਂ ਬਾਕੀ ਮੁਲਕਾਂ ਤੋਂ ਵੀ ਆ ਰਿਹਾ ਸੀ, ਪਾਕਿਸਤਾਨ ਤੋਂ ਆਉਂਦਾ। ਸੋ ਜਿਹੜੇ ਬਾਇਰ ਖਰੀਦਦਾਰ ਉਹਨਾਂ ਨੇ ਬਹੁਤ ਪਸੰਦ ਕੀਤਾ ਔਰ ਉਹ ਕਹਿ ਰਹੇ ਨੇ ਕਿ ਸਾਨੂੰ ਤੁਸੀਂ 40-50 ਕੰਟੇਨਰ ਡੇਲੀ ਦਿਓ। ਉਹ ਫੈਸਿਲਿਟੀ ਜਿਹੜੀਆਂ ਪ੍ਰੀ ਕੂਲਿੰਗ ਦੀਆਂ ਸਾਡੀ ਉਹ ਲੋੜੀਂਦੀਆਂ ਹੈ ਇੱਥੇ, ਉਹ ਅਸੀਂ ਵੱਧ ਤੋਂ ਵੱਧ ਹੁਣ ਅਗਲੇ ਸਾਲ ਦੇ ਵਿੱਚ ਬਣਾਵਾਂਗੇ ਤਾਂ ਕਿ ਅਗਲੇ ਸਾਲ ਨੂੰ ਅਸੀਂ ਇਹਨੂੰ ਹੋਰ ਵੀ ਤੇਜ਼ੀ ਨਾਲ ਕਰ ਸਕੀਏ।
ਇੱਕ ਮਿੰਟ ਦੱਸਿਓ ਵੀ ਪ੍ਰੀ ਕੂਲਿੰਗ ਜਿਹੜਾ ਸਿਸਟਮ ਹੈ, ਇਹਦਾ ਫਾਇਦਾ ਕੀ ਹੈ, ਇਹ ਕਿਸ ਪੱਧਰ ਨਾਲ?
ਜਦੋਂ ਅਸੀਂ ਹਾਰਵੈਸਟ ਕਰਦੇ ਹਾਂ ਫਲ ਸਬਜ਼ੀਆਂ ਨੂੰ, ਉਸ ਟਾਈਮ 'ਤੇ ਬਾਹਰ ਦਾ ਤਾਪਮਾਨ ਕਈ ਵਾਰ ਕਾਫੀ ਉੱਚਾ ਹੁੰਦਾ। ਫੋਰ ਐਗਜ਼ਾਮਪਲ ਆਪਾਂ 24 degree, 25 degree, 30 degree, 35 degree, 40 degree season 'ਤੇ ਮੁਨਹੱਸਰ ਹੈ। ਪ੍ਰੀ ਕੂਲ ਦਾ ਮਤਲਬ ਹੈ ਕਿ ਉਹਨੂੰ ਆਪਾਂ ਜੋ ਉਸ ਸਬਜ਼ੀ ਜਾਂ ਫਲ ਦਾ ਲੋੜੀਂਦਾ ਟੈਂਪਰੇਚਰ ਆ, ਜਿਹਦੇ 'ਤੇ ਉਹਦੀ ਲੰਮਾ ਸਮਾਂ ਸ਼ੈਲਫ ਲਾਈਫ ਹੋ ਸਕਦੀ ਆ, ਉਸ ਤਾਪਮਾਨ 'ਤੇ ਲਿਆਉਣਾ। ਉਹ ਵੱਖ-ਵੱਖ ਸਬਜ਼ੀਆਂ ਦਾ, ਫਲਾਂ ਦਾ ਮਾਹਰਾਂ ਵੱਲੋਂ ਤੈਅ ਕੀਤਾ ਗਿਆ। ਕਿੰਨੂ ਸੰਤਰੇ ਲਈ ਉਹ 5 ਤੋਂ 6 ਡਿਗਰੀ ਹੈ, ਠੀਕ ਹੈ ਨਾ। ਆਲੂਆਂ ਵਾਸਤੇ ਵੀ ਵੱਖ-ਵੱਖ ਪਰਪਜ਼ ਲਈ ਰੱਖੇ ਆਲੂਆਂ ਲਈ, ਸੀਡ ਦਾ ਆਲੂ ਆ, ਵੇਅਰ ਪੋਟੈਟੋ ਆ, ਉਹਦੇ ਵਾਸਤੇ ਪ੍ਰੋਸੈਸਿੰਗ ਵਾਲਾ ਉਹਦਾ ਵੱਖ-ਵੱਖ ਟੈਂਪਰੇਚਰ ਆ। ਉਸ ਤਾਪਮਾਨ 'ਤੇ ਅਸੀਂ ਇੱਕਦਮ ਘਟਾ ਕੇ ਪ੍ਰੀ ਕੂਲਿੰਗ ਨਾਲ ਲੈ ਆਉਣਾ। ਉਸ ਤੋਂ ਬਾਅਦ ਉਹਨੂੰ cold store 'ਤੇ ਜਿਹੜਾ ਉਹਦਾ ਰਿਕੁਆਇਰਡ ਟੈਂਪਰੇਚਰ ਉਹ 'ਤੇ ਰੱਖ ਦੇਣਾ। ਉਹਦੇ ਨਾਲ ਉਹਦੀ ਲੰਮੀ ਤੋਂ ਲੰਮੀ ਸ਼ੈਲਫ ਲਾਈਫ ਹੋ ਜਾਂਦੀ ਹੈ ਅਤੇ ਜਿਹਦਾ ਕਿ ਸਾਰਿਆਂ ਨੂੰ ਫਾਇਦਾ ਹੁੰਦਾ।
ਤੇ ਇੱਕ ਮੈਨੂੰ ਦੱਸਿਓ ਕਿ ਜਿਵੇਂ ਤੁਸੀਂ ਕੋਲਡ ਚੇਨ ਸਿਸਟਮ ਬਾਰੇ ਦੱਸਿਆ, subsidy ਬਾਰੇ ਵੀ ਦੱਸਿਆ, ਇਸ ਹਿਸਾਬ ਨਾਲ ਫਾਇਦਾ ਤਾਂ ਬਹੁਤ ਹੈ, ਪਰ ਇਹ ਦੇਖਿਆ ਜਾ ਰਿਹਾ ਹੈ ਕਿ ਕਿਸਾਨ ਜਿਹੜਾ ਹੈ ਉਵੇਂ ਉਸ ਪੱਧਰ ਦਾ ਨਹੀਂ ਜੁੜਿਆ ਇਸ ਦੇ ਨਾਲ, ਜਾਂ ਉਵੇਂ ਨਹੀਂ ਫਾਇਦਾ ਲੈ ਰਿਹਾ। ਜਦੋਂ ਉਹ ਤੁੜਾਈ ਕਰਦਾ ਹੈ, ਚਾਹੇ ਸਬਜ਼ੀ ਦੀ ਜਾਂ ਫਲ ਦੀ, ਨਾਲ ਦੇ ਨਾਲ ਉਹ ਮੰਡੀ ਦੇ ਵਿੱਚ ਉਹਨੂੰ ਵੇਚਣ ਦਾ ਹੁੰਦਾ ਵੀ ਛੇਤੀ ਤੋਂ ਛੇਤੀ ਵਿਕੇ। ਜਦ ਕਿ ਅਸੀਂ ਇਹ ਦੇਖਦੇ ਹਾਂ ਕਿ ਜੇ ਕੁਛ ਦਿਨ ਦਾ ਵਕਫਾ ਪਾਇਆ ਜਾਵੇ, ਕਈ ਵਾਰ ਰੇਟ ਵੀ ਵਧੀਆ ਮਿਲ ਜਾਂਦਾ ਹੈ। ਇਹਦੀ ਬਹੁਤ ਘਾਟ ਲੱਗਦੀ ਹੈ। ਤੁਹਾਨੂੰ ਕੀ ਲੱਗਦਾ ਕਿੱਥੇ ਘਾਟ ਲੱਗਦੀ ਹੈ? ਕਿ ਕੋਲਡ ਚੇਨ ਸਿਸਟਮ ਦੀ ਘਾਟ ਆ ਜਾਂ ਕਿਸਾਨ ਉਹਨਾਂ ਤੱਕ ਨਹੀਂ ਪਹੁੰਚ ਸਕਦੇ ਜਾਂ ਕੋਈ ਹੋਰ ਕਾਰਨ ਲੱਗਦਾ?
ਉਹਦਾ ਦੇਖੋ, ਕਿਸਾਨੀ ਦੇ ਵਿੱਚ ਛੋਟੀ ਕਿਸਾਨੀ ਵੀ ਆ, ਦਰਮਿਆਨੀ ਵੀ, ਵੱਡੀ ਵੀ ਆ। ਮਤਲਬ ਓਵਰਆਲ ਕਿਸਾਨੀ ਜਿਹੜੀ ਹੈ ਉਹ 'ਚ ਖਰਚੇ ਜ਼ਿਆਦਾ ਹੋਏ ਹੁੰਦੇ ਆ, ਮੁਨਾਫਾਕਾਰੀ ਬਾਕੀ ਸੈਕਟਰ ਦੇ ਨਾਲੋਂ ਕਾਫੀ ਘੱਟ ਆ। ਉਹਦੇ ਕਰਕੇ ਉਹਨਾਂ ਨੇ ਦੇਣਦਾਰੀਆਂ ਕਾਫੀ ਦੇਣੀਆਂ, ਉਧਾਰ ਚੱਕਿਆ ਹੁੰਦਾ। ਉਹ ਹੁਣ ਜੇ ਜਲਦੀ ਤੋਂ ਜਲਦੀ ਮੰਡੀ ਜਾ ਕੇ ਉਹਦੇ ਪੈਸੇ ਨਾ ਕਮਾਵੇ ਤੇ ਉਹਦੇ ਲਈ ਫਿਰ ਦਿੱਕਤ ਆਉਂਦੀ, ਕਿਉਂਕਿ ਦੇਣਦਾਰੀਆਂ ਖੜ੍ਹੀਆਂ, ਖਰਚੇ ਖੜ੍ਹੇ ਆ। ਸੋ ਉਸ ਕਰਕੇ ਕਈ ਵਾਰੀ ਲੰਮਾ ਸਮਾਂ ਹਰ ਕਿਸਾਨ ਨਹੀਂ ਰੱਖ ਸਕਦਾ, ਪਰ ਜਿਹੜੇ ਕਿਸਾਨ ਰੱਖ ਸਕਦੇ ਉਹਨਾਂ ਨੂੰ ਡੈਫੀਨੇਟਲੀ ਇਸ ਕੋਲਡ ਚੇਨ ਦਾ ਫਾਇਦਾ ਹੁੰਦਾ। ਦੂਸਰਾ ਤਰੀਕਾ ਇਹ ਹੁੰਦਾ ਕਿ ਫਲ ਸਬਜ਼ੀ ਆਪਣੀ ਕਿਸਾਨ ਇਕੱਠੀ ਦੀ ਇਕੱਠੀ ਵੇਚਦਾ ਕਿਸੇ ਠੇਕੇਦਾਰ ਨੂੰ। ਉਹ ਠੇਕੇਦਾਰ ਕਾਫੀ ਵੱਡੇ ਪੱਧਰ 'ਤੇ ਹੁਣ ਇਸ ਕੰਮ ਲਈ ਆ ਰਹੇ ਜਿਹੜੇ ਕਿ ਕੋਲਡ ਚੇਨ 'ਚ ਰੱਖ ਕੇ ਉਹਨਾਂ ਦੀ ਕਪੈਸਿਟੀ ਹੈ ਆਪਣੇ ਕੋਲ ਰੱਖਣ ਦੀ, ਪੈਸੇ ਹੈ, ਉਹ ਦੂਰ ਦੀਆਂ ਮੰਡੀਆਂ 'ਚ ਭੇਜ ਕੇ ਫਾਇਦਾ ਉਠਾ ਸਕਦੇ ਆ। ਜੇ ਉਹ ਠੇਕੇਦਾਰ ਕੁਛ ਪੈਸੇ ਚੰਗੇ ਕਮਾਉਂਦਾ ਤਾਂ ਅਗਲੇ ਸਾਲ ਕਿਸਾਨ ਨੂੰ ਵੀ ਵੱਧ ਪੈਸੇ ਮਿਲ ਜਾਂਦੇ ਆ। ਸੋ ਇਹ ਸਾਰੀ ਕੋਲਡ ਲਾਈਨ ਦਾ ਫਾਇਦਾ ਇਸ ਢੰਗ ਦੇ ਨਾਲ ਛੋਟੇ ਕਿਸਾਨ ਨੂੰ ਵੀ ਹੋ ਸਕਦਾ। ਇੱਕ ਨਵਾਂ ਅਸੀਂ cold room staging on farm ਵੀ ਬਣਾਉਣ ਦੀ ਸੁਵਿਧਾ ਹੈ। ਉਹ ਕਰੀਬ 30 ਟਨ ਦਾ ਸਟੋਰ ਜਿਹੜਾ 15 ਲੱਖ ਰੁਪਏ ਦੇ ਨਾਲ ਬਣਦਾ ਹੈ, ਉਹਦੇ ਉੱਪਰ ਵੀ subsidy ਅਸੀਂ ਦੇ ਰਹੇ ਹਾਂ 35%। ਉਹ ਅਸੀਂ ਛੋਟੇ ਸਟੋਰ ਵੀ ਬਣਾ ਸਕਦੇ, ਜੇ ਕੋਈ 10 ਟਨ ਦਾ ਚਾਹੇ, 5 ਟਨ ਦਾ ਚਾਹੇ, ਉਹ ਵੀ ਬਣਾ ਸਕਦੇ, ਉਹ ਵੀ ਅਸੀਂ subsidy ਦਿੰਦੇ ਹਾਂ ਉਹਨਾਂ ਨੂੰ।
ਉਹ ਤਾਂ ਕਿਸਾਨ ਰਲ ਕੇ ਵੀ ਬਣਾ ਸਕਦੇ ਨੇ ਉਹਨਾਂ ਲਈ।
ਰਲ ਕੇ ਬਣਾ ਸਕਦੇ ਹਾਂ, ਐਜ਼ ਗਰੁੱਪ ਬਣਾਉਣਾ ਚਾਹਣ ਤਾਂ ਵੀ ਬਣਾ ਸਕਦੇ, ਜੇ ਕੋਈ ਵਿਅਕਤੀਗਤ ਤੌਰ 'ਤੇ ਬਣਾਉਣਾ ਚਾਹੇ ਤਾਂ ਬਣਾ ਸਕਦੇ, ਦੋਨੋਂ ਤਰ੍ਹਾਂ ਬਣਾ ਸਕਦੇ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਨਾਲ ਜੁੜਨ ਦੇ ਲਈ ਕਿਸਾਨ ਨੂੰ ਕੀ ਕੀ ਕਰਨਾ ਚਾਹੀਦਾ ਹੋਰ, ਤੇ ਕਿਸ ਪੱਧਰ ਤੱਕ ਜਿਹੜਾ ਹੈ ਜਾਗਰੂਕਤਾ ਬਣਨੀ ਚਾਹੀਦੀ ਹੈ ਉਹਨਾਂ ਦੇ ਵਿੱਚ?
ਉਹਦੇ ਇਹ ਤਰੀਕਾ ਹੈ ਕਿ ਪਹਿਲੀ ਗੱਲ ਵੀ ਕੁਆਲਿਟੀ ਪ੍ਰੋਡਕਸ਼ਨ ਕੀਤੀ ਜਾਵੇ। ਜਦੋਂ ਚੰਗੀ ਕੁਆਲਿਟੀ ਦੀ ਪ੍ਰੋਡਕਸ਼ਨ ਹੁੰਦੀ ਹੈ, ਉਹਦੀ ਸ਼ੈਲਫ ਲਾਈਫ ਵੈਸੇ ਜ਼ਿਆਦਾ ਹੁੰਦੀ ਹੈ। ਅਦਰਵਾਈਜ਼ ਉਹਨਾਂ ਨੂੰ ਗਰੁੱਪ ਬਣਾ ਕੇ ਕੰਮ ਕਰਨਗੇ ਤੇ ਉਹਨਾਂ ਦੇ ਖਰਚੇ ਘੱਟਦੇ ਆ, ਕਿਉਂਕਿ ਅਸੀਂ ਗਲੋਬਲੀ ਕੌਮਾਂਤਰੀ ਮੰਡੀ ਵਿੱਚ ਕੰਪੀਟ ਕਰਨਾ। ਇਹ ਕੰਪੀਟੀਸ਼ਨ ਤੁਹਾਡੀ ਆਪਣੀ ਮੰਡੀ ਵਿੱਚ ਵੀ ਆ ਗਿਆ ਹੈ, ਕਿਉਂਕਿ ਬਾਹਰਲੇ ਮੁਲਕਾਂ ਦੀ ਪੈਦਾਵਾਰ ਇੱਥੇ ਆ ਰਹੀ ਹੈ। ਉਹ 'ਚ ਕੰਪੀਟ ਕਰਨ ਲਈ ਚੰਗੀ ਕੁਆਲਿਟੀ ਅਤੇ ਖਰਚੇ ਘਟਾਉਣੇ, ਉਹ ਦੋ ਬੁਨਿਆਦੀ ਗੱਲਾਂ। ਜੇ ਅਸੀਂ ਗਰੁੱਪ 'ਚ ਕੰਮ ਕਰਾਂਗੇ, ਕੋਈ ਸੁਸਾਇਟੀ ਬਣਾ ਕੇ ਕੰਮ ਕਰਾਂਗੇ, ਫਿਰ ਤੁਹਾਡੇ ਖਰਚੇ ਪ੍ਰਤੀ ਯੂਨਿਟ ਪੈਦਾਵਾਰ ਦੇ ਘੱਟਦੇ ਜਾਂਦੇ ਆ ਔਰ ਤੁਹਾਡੀ ਬਾਰਗੇਨਿੰਗ ਪਾਵਰ ਵੇਚਣ ਮੌਕੇ ਵੱਡੀਆਂ ਵੱਡੀਆਂ ਕੰਪਨੀਆਂ ਉਹ ਖਰੀਦਣਾ ਚਾਹੁੰਦੀਆਂ, ਉਹਨਾਂ ਨੂੰ ਉਨੀ ਕੁਆਲਿਟੀ ਦੀ, ਉਸ ਕੁਆਲਿਟੀ ਦੀ ਅਤੇ ਉਨੀ ਮਿਕਦਾਰ 'ਚ ਚੀਜ਼ ਨਹੀਂ ਮਿਲਦੀ। ਉਹਦੇ ਲਈ ਅਸੀਂ ਵੈਜੀਟੇਬਲ ਕਲਸਟਰ ਬਣਾ ਰਹੇ ਹਾਂ। ਉਹ ਵੈਜੀਟੇਬਲ ਕਲਸਟਰ 'ਚ ਅਸੀਂ ਔਰਗੈਨਿਕ ਪ੍ਰੋਡਕਸ਼ਨ ਵੀ ਸ਼ੁਰੂ ਕਰ ਰਹੇ ਹਾਂ। ਉਹਦੇ ਲਈ ਸਪੋਰਟ ਸਾਡੇ ਕੋਲ ਆ ਚੁੱਕੀ ਆ ਔਰ ਉਹ ਪੂਰਾ ਪ੍ਰੋਗਰਾਮ ਬਣ ਗਿਆ। ਅਸੀਂ 7 ਜ਼ਿਲ੍ਹਿਆਂ 'ਚ ਸੈਂਟਰ the government of India the agency ਆ ਅਪੀਡਾ, ਉਹਨਾਂ ਨਾਲ ਟਾਈ ਅਪ ਕਰਕੇ ਐਕਸਪੋਰਟ ਸੰਬੰਧੀ ਵੀ ਤੇ ਡੋਮੈਸਟਿਕ ਡਿਸਟੈਂਟ ਮਾਰਕੀਟ ਸੰਬੰਧੀ ਵੀ ਸਾਰੀਆਂ ਸੁਵਿਧਾਵਾਂ ਉਹਨਾਂ ਕਲਸਟਰ ਦੇ ਵਿੱਚ, ਵੈਜੀਟੇਬਲ ਕਲਸਟਰ ਜਿਹਦੇ 'ਚ ਪ੍ਰੋਟੈਕਟਡ ਕਲਟੀਵੇਸ਼ਨ, ਗ੍ਰੀਨ ਹਾਊਸ ਵੀ ਸ਼ਾਮਲ ਆ, ਉਹ ਸਾਰਾ ਕੁਝ ਕਰ ਰਹੇ।
ਤੇ ਜਿਵੇਂ ਤੁਹਾਡੇ ਨਾਲ ਗੱਲਬਾਤ ਕਰਕੇ ਲੱਗਿਆ ਹੈ ਕਿ ਇਨਫੋਰਮੇਸ਼ਨ ਤਾਂ ਕਾਫੀ ਹੈ ਡਿਪਾਰਟਮੈਂਟ ਕੋਲੇ, ਪਰ ਕਿਸਾਨ ਕੋਲੇ ਇਨਫੋਰਮੇਸ਼ਨ ਕਿਉਂ ਨਹੀਂ ਪਹੁੰਚ ਰਹੀ ਜਾਂ ਕਿਸਾਨ ਕਿਉਂ ਨਹੀਂ ਜੁੜ ਰਿਹਾ?
ਇਸ ਤਰ੍ਹਾਂ ਹੈ ਕਿ ਕੁਝ ਸਟਾਫ ਦੀ ਕਮੀ ਸੀ ਪਹਿਲਾਂ, ਉਹਦੇ ਫਿਰ ਅਸੀਂ ਤਰੀਕੇ ਲੱਭੇ ਕਿ ਜਿਸ ਤਰ੍ਹਾਂ ਸਾਡੇ ਪਿੰਡ ਮੈਗਜ਼ੀਨ ਜਾਂਦਾ, ਹਰ ਪਿੰਡ 'ਚ ਜਾਂਦਾ, ਅਸੀਂ ਟੋਟਲ ਆਪਣਾ ਜੋ ਸਕੀਮਾਂ ਹੈ ਸਾਰਾ ਖਾਕਾ ਉਹਦਾ, ਕਿੰਨੀ subsidy ਦਿੰਦੇ, ਕਿਸ ਕਿਸ ਚੀਜ਼ 'ਤੇ ਦਿੰਦੇ ਆ, ਉਹ ਸਾਰਾ ਉਹਦੇ ਵਿੱਚ ਅਸੀਂ ਲਗਾਤਾਰ ਛਪਾ ਰਹੇ ਹਾਂ। ਸੋ ਜੇ 13,000 ਪਿੰਡ ਦੇ ਵਿੱਚ ਮੈਗਜ਼ੀਨ ਪਹੁੰਚਦਾ ਤੇ ਉਹ ਹਰ ਪਿੰਡ ਦੇ ਵਿੱਚ ਤੇ ਪਹੁੰਚ ਰਿਹਾ, ਸੋ ਉੱਥੋਂ ਉਹ ਲੈ ਸਕਦੇ। ਬਾਕੀ ਕੈਂਪਾਂ ਰਾਹੀਂ, ਟੈਲੀਵਿਜ਼ਨ ਰਾਹੀਂ, ਵੱਖ-ਵੱਖ ਤਰੀਕਿਆਂ ਰਾਹੀਂ, ਤੁਹਾਡੇ ਮੀਡੀਆ ਦੇ ਮਾਧਿਅਮ ਸਾਰੇ ਵਰਤ ਕੇ ਉਹ ਅਸੀਂ ਇਹ ਚੀਜ਼ ਦਾ ਪ੍ਰਚਾਰ ਕਰ ਰਹੇ ਹਾਂ।
ਇੱਕ ਮੇਰਾ ਲਾਸਟ ਕੁਐਸਚਨ ਹੈ ਕਿ ਅਕਸਰ ਅਸੀਂ ਦੇਖਦੇ ਹਾਂ ਕਿ ਕੋਈ subsidy ਲੈਣੀ ਆ ਜਾਂ ਕੋਈ ਸਕੀਮ ਲੈਣੀ ਆ, ਹਰੇਕ ਸਰਕਾਰੀ ਦਫ਼ਤਰ ਦੇ ਵਿੱਚ ਜਿਹੜੇ ਕਾਗਜ਼ੀ ਕਾਰਵਾਈ ਬਹੁਤ ਹੁੰਦੀ ਹੈ ਜਾਂ ਕਈ ਵਾਰ ਉਹ 'ਚ ਉਲਝ ਕੇ ਰਹਿ ਜਾਂਦਾ ਹੈ ਤੇ ਜਿਹੜੀ ਸਾਡਾ ਜਿਹੜਾ ਪੀਰੀਅਡ ਹੁੰਦਾ ਹੈ ਕਾਫੀ ਲੰਬਾ ਵਗ ਜਾਂਦਾ ਹੈ। ਤਾਂ ਇਸ ਹਾਲਤ ਦੇ ਵਿੱਚ ਮਤਲਬ ਤੁਹਾਡਾ ਮਹਿਕਮਾ ਜਾਂ ਹੋਰ ਕਿਸ ਤਰ੍ਹਾਂ ਉਹਨਾਂ ਲਈ ਸੌਖਾ ਹੋ ਸਕਦਾ ਜਾਂ ਹੈਲਪ ਕਰ ਸਕਦਾ?
ਉਹਦਾ ਇੱਕੋ ਹੀ ਤਰੀਕਾ ਹੈ ਕਿ ਕਿਸਾਨਾਂ ਤੱਕ ਪਹੁੰਚ ਸਾਡੀ ਸਭ ਤੋਂ ਨਜ਼ਦੀਕੀ ਹੋ ਜਾਏ, ਮਤਲਬ ਹਰ ਬਲਾਕ ਦੇ ਵਿੱਚ ਸਾਡਾ ਸਫੀਸ਼ੀਐਂਟ ਸਟਾਫ ਹੋਵੇ ਜਿਹੜਾ ਕਿ ਕਿਸਾਨ ਨੂੰ ਲਗਾਤਾਰ ਐਡਵਾਈਜ਼ ਕਰ ਸਕੇ। ਦੂਸਰਾ ਸਿਸਟਮ ਸੀ ਕਿ ਪੁਰਾਣੇ ਸਮੇਂ 'ਚ subsidy ਕੈਸ਼ ਦਿੱਤੀ ਜਾਂਦੀ ਸੀ। ਨੈਸ਼ਨਲ ਹਾਰਟੀਕਲਚਰ ਮਿਸ਼ਨ 'ਚ ਇਹ ਅਸੂਲ ਹੈ ਸਾਡਾ ਕਿ ਅਸੀਂ ਸਾਰੀ subsidy ਔਨਲਾਈਨ ਪਾਉਣੀ ਆ, ਅਕਾਊਂਟ ਲੈ ਲੈਣਾ ਫਾਰਮਰ ਦਾ, ਡਾਇਰੈਕਟ ਪਾਉਣੀ, ਤਾਂ ਕਿ ਉਹਨੂੰ ਆਉਣ ਜਾਣ ਦੇ ਫੇਰੇ ਮਾਰਨ ਦੀ ਲੋੜ ਨਾ ਪਏ। ਜਦੋਂ ਇੰਸਪੈਕਸ਼ਨ ਹੋ ਗਈ, ਜੋ ਕੰਮ ਉਹਨੇ ਕੀਤਾ, ਉਹ ਮਾਹਰਾਂ ਦੀ ਟੀਮ ਇੰਸਪੈਕਸ਼ਨ ਕਰਦੀ ਆ, ਉਹ ਰਿਪੋਰਟ ਆਉਂਦੇ ਸਾਰ ਅਸੀਂ ਵਿਦਇਨ ਏ ਫਿਊ ਡੇਜ਼ ਅਸੀਂ ਉਹਦੀ subsidy ਪਾ ਦਿੰਦੇ ਹਾਂ ਜੋ ਅਵੇਲੇਬਲ ਹੁੰਦੀ ਸਾਡੇ।
ਤੇ ਇਹ ਸੀ ਆਪਣੇ ਡਾਇਰੈਕਟਰ ਸਾਹਿਬ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਕਿ ਜਿਹੜਾ ਕੋਲਡ ਚੇਨ ਸਿਸਟਮ ਹੈ ਮੌਜੂਦਾ ਪੰਜਾਬ ਦੇ ਲਈ ਕਾਫੀ ਲਾਹੇਵੰਦ ਹੋ ਸਕਦਾ ਹੈ ਤੇ ਕਿਸਾਨੀ ਜੇਕਰ ਇਹਦੇ ਨਾਲ ਜੁੜਦੀ ਹੈ, ਕਿਉਂਕਿ ਹਾਰਟੀਕਲਚਰ ਜਿਹੜਾ ਹੈ ਲਗਾਤਾਰ ਪੰਜਾਬ ਦੇ ਵਿੱਚ ਵੱਧ ਫੁੱਲ ਰਿਹਾ ਹੈ ਤੇ ਸਬਜ਼ੀਆਂ ਦੀ ਪੈਦਾਵਾਰ ਹੋਵੇ ਚਾਹੇ ਫਲਾਂ ਦੀ ਪੈਦਾਵਾਰ ਹੋਵੇ, ਤਾਂ ਇਸ ਲਿਹਾਜ਼ੇ ਨਾਲ ਕੋਲਡ ਚੇਨ ਸਿਸਟਮ ਕਿਸਾਨੀ ਦੇ ਲਈ ਕਾਫੀ ਲਾਹੇਵੰਦ ਸਾਬਿਤ ਹੋ ਸਕਦਾ ਹੈ ਤੇ ਪ੍ਰੋਸੈਸਿੰਗ ਸਿਸਟਮ ਵੀ ਇਹਦੇ ਵਿੱਚ ਨਾਲ ਜੁੜਿਆ ਹੋਇਆ ਹੈ। ਤੇ ਇਹਦੇ ਲਈ ਇਹ ਜਿਹੜਾ ਕਿਸਾਨ ਜਾਂ ਕੋਈ ਵੀ ਚਾਹਵਾਨ ਵਿਅਕਤੀ ਜੇਕਰ ਕੋਲਡ ਚੇਨ ਸਿਸਟਮ ਲਾਉਣਾ ਚਾਹੁੰਦਾ ਹੈ ਤਾਂ ਆਪਣੇ ਬਾਗਬਾਨੀ ਵਿਭਾਗ ਦੇ ਵਿੱਚ ਇਲਾਕੇ ਦੇ ਵਿੱਚ ਅਧਿਕਾਰੀਆਂ ਨਾਲ ਸੰਪਰਕ ਕਰ ਸਕਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਇਹਦੇ ਲਈ ਆਪਣੀ ਅਗਲੀ ਕਾਰਵਾਈ ਕਰ ਸਕਦਾ ਹੈ। ਤੇ ਇਹਦੇ ਨਾਲ ਸੁਖਵਿੰਦਰ ਸਿੰਘ, ABP Sanjha, Mohali.